ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sandhu Dairy Farm Barnala ਤੇ ਜੀ। ਦੋਸਤੋ, ਜਿਹੜੇ ਵੀ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਪਏ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਲੱਗਾ ਘੰਟੀ ਦਾ ਬਟਨ ਦਬਾ ਦਿਓ ਤਾਂ ਸਾਡੀ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਚਾਰ ਨਗ ਆ ਗਏ ਸੇਲ ਵਾਸਤੇ। ਤਿੰਨ ਨੇਗੀਆਂ HF ਨਸਲ ਦੀਆਂ ਵੱਛੀਆਂ ਤੇ ਇੱਕ ਆ ਗਈ ਦੋਸਤੋ ਜਰਸੀ ਨਸਲ ਦੀ ਵੱਛੀ। ਜਿਹੜੀ ਇਹਨਾਂ ਦੀ ਏਜ ਗਰੁੱਪ ਹੈਗਾ ਦੋਸਤੋ, ਜਿਹੜੀ ਆ ਛੋਟੀ ਵੱਛੀ ਹੈਗੀ 11 ਕੁ ਮਹੀਨੇ ਦੀ ਆ, ਅਗਲੀ ਵੱਛੀ ਜਿਹੜੀ 12 12.5 ਮਹੀਨੇ ਦੀ, ਅਗਲੀ ਵੱਛੀ 13 ਤੋਂ 14 ਮਹੀਨੇ ਦੀ AI ਦੇ ਬਿਲਕੁਲ ਕਾਬਲ ਆ ਜੀ। ਤੇ ਦੋਸਤੋ, ਜਿਹੜੀ ਜਰਸੀ ਵੱਛੀ ਵੀ 14 ਕੁ ਮਹੀਨੇ ਦੀ AI ਦੇ ਬਿਲਕੁਲ ਰੈਡੀ ਆ। ਬੈਕ ਸਾਈਡ ਤੋਂ ਪਿੱਠ ਪੁੱਠ ਦੀ ਚੌੜਾਈ ਦੇਖੋ ਤੁਸੀਂ ਵੱਛੀਆਂ ਦੀ ਤੇ ਥੱਲੇ ਅਡਰ ਦੇ ਸਾਈਜ਼ ਦੇਖੋ, ਚਾਰ ਹੀ ਥਣ ਆ, ਐਕਸਟਰਾ ਫੋਟ ਛਾਂਗ ਨਹੀਂ, ਝੋਲੀਆਂ ਇਸ ਤਰ੍ਹਾਂ ਦੀਆਂ ਨੇ ਜਿਵੇਂ ਕਿ ਗੱਭਣਾਂ ਹੁੰਦੀਆਂ ਨੇ। ਢਾਂਚਾ, ਸਟਰਕਚਰ, ਖੜਨ ਦਾ ਸਟਾਈਲ, ਉੱਪਰ ਦੀ ਟੌਪ ਲਾਈਨ ਬਿਲਕੁਲ ਸਿੱਧੀ, ਬਾਡੀ weight ਪੂਰੇ ਫੁੱਲ ਆ ਗਏ। ਆਹ ਦੋ ਵੱਛੀਆਂ ਦੋਸਤੋ ਜਮਾਂ ਬਿਲਕੁਲ ਟੀਕੇ ਦੇ ਰੈਡੀ ਨੇਗੀਆਂ, ਚਾਹੇ ਅਗਲਾ ਸੈਂਕਰੋ ਕਰਾ ਕੇ 10 ਦਿਨਾਂ ਦੇ ਵਿੱਚ AI ਕਰਾ ਦੇ। ਥਣ ਚਾਰ ਹੀ ਮਿਲਣਗੇ, ਫੋੜ ਛਾਂਗ ਕਿਸੇ ਦੇ ਵੀ ਨਹੀਂ ਹੋਊਗੀ। ਰੰਗ ਰੂਪ ਜਿਹੜਾ ਤੇ ਇਹਨਾਂ ਦੀਆਂ ਬਰੀਕੀਆਂ ਬਹੁਤ ਜ਼ਿਆਦਾ ਨੇ ਦੋਸਤੋ, ਆਹ ਦੇਖ ਸਕਦੇ ਹੋ ਤੁਸੀਂ। ਢਾਂਚੇ ਬਹੁਤ ਸੋਹਣੇ ਨੇ, ਮਜ਼ਬੂਤ ਢਾਂਚੇ ਦੀਆਂ ਵੱਛੀਆਂ ਨੇਗੀਆਂ, ਸਟਰਕਚਰ ਚੰਗੇ ਆ। ਦੋ ਵੱਛੀਆਂ ਦੋਸਤੋ ਅਰਮਾਡਾ ਬੁੱਲ ਦੀਆਂ HF ਦੀਆਂ, ਇੱਕ ਰਾਈਫਲ ਬੁੱਲ ਦੀ ਵੱਛੀ ਹੈਗੀ ਤੇ ਜਿਹੜੀ ਆਹ ਜਰਸੀ ਹੈਗੀ ਇਹ ਜੱਗ ਬੁੱਲ ਦੀ ਵੱਛੀ ਹੈਗੀ। ਪ੍ਰੋਪਰ ਇਹਨਾਂ ਦਾ ਰਿਕਾਰਡ ਆਪਾਂ ਦੇਵਾਂਗੇ ਜਿਹੜਾ ਕੋਈ ਵੀਰ ਆਪਣੇ ਤੋਂ ਪਰਚੇਜ ਕਰੂਗਾ। ਇਹਨਾਂ ਦੀ ਅੱਗੇ ਤੋਂ ਤੁਸੀਂ ਜਿਹੜੀ ਫੇਸ ਦੀ ਬਿਊਟੀ ਆ ਉਹ ਦੇਖ ਸਕਦੇ ਹੋ। ਕੁਆਲਿਟੀ ਦੇਖੋ ਦੋਸਤੋ, ਇੱਕ ਨੰਬਰ ਆ ਜਮਾਂ, ਟੌਪ ਬਰੀਡ ਆ ਜਿਹਨੂੰ ਆਪਾਂ ਕਹਿ ਦਈਏ, ਟੌਪ ਦੇ ਬੱਚੇ ਆ। ਜੇ ਕਿਸੇ ਭਰਾ ਨੇ ਫਾਰਮ ਸਟਾਰਟ ਕਰਨਾ, ਨਵੀਂ ਸ਼ੁਰੂਆਤ ਕਰਨੀ ਹੈਗੀ ਤਾਂ ਬਿਲਕੁਲ ਲੋ ਪ੍ਰਾਈਸ ਹੀ ਹੈਗਾ, ਆਫਰ ਵਾਲਾ ਕੰਮ ਹੀ ਹੈ ਇੱਕ ਅੱਜ, ਕਿਉਂਕਿ ਬਿਲਕੁਲ ਜਾਇਜ਼ ਰੇਟ ਦੇ ਵਿੱਚ, ਕੋਈ ਬਹੁਤਾ ਮੁੱਲ ਨਹੀਂ, ਕੋਈ ਸਵਾ ਨਹੀਂ, ਕੋਈ ਇੱਕ ਵੀਹ ਨਹੀਂ, ਕੋਈ ਸਿਰਫ ਲੱਖ ਰੁਪਈਏ ਦੇ ਵਿੱਚ ਚਾਰੇ ਐਨੀਮਲ ਜਿਹੜੇ ਆਪਾਂ ਇਹ ਦੇ ਦਾਂ ਸੇਲ ਕਰ ਦਿਆਂਗੇ। ਮਾਣ ਤਾਨ ਥੋੜ੍ਹਾ ਬਹੁਤਾ ਜ਼ਰੂਰ ਹੋ ਜਾਊਗਾ ਜੀ, ਸਿਰਫ ਲੱਖ ਰੁਪਈਏ ਦੇ ਵਿੱਚ। 1 ਲੱਖ ਰੁਪਈਆ ਇਹਨਾਂ ਦੀ ਡਿਮਾਂਡ ਹੈਗੀ, ਮਾਣ ਤਾਨ ਮੌਕੇ ਤੇ ਹੋ ਜੂ ਜ਼ਰੂਰ। ਜਾਨਵਰ ਦੇਖੋ ਤੁਸੀਂ ਦੋਸਤੋ, ਬਹੁਤ ਜ਼ਿਆਦਾ ਚੰਗੇ ਨਗ ਆ ਗਏ। ਬਿਊਟੀ ਦੇਖੋ ਬੱਚਿਆਂ ਦੀ, ਫੇਸ ਦੀ ਕੁਆਲਿਟੀ, ਬੋਦੀ ਬੁੱਧੀ ਤੇ ਸਟਰਕਚਰ ਦੇਖੋ ਬੱਚਿਆਂ ਦੇ। ਧੰਨਵਾਦ ਦੋਸਤੋ।